ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਜਿਸ ਦਿਨ ਦਾ ਇੰਤਜ਼ਾਰ ਸੀ, ਆਖਿਰਕਾਰ ਉਹ punjab ਦੀਆਂ ਉਹਨਾਂ ਨਗਰ ਨਿਗਮ ਤੇ ਨਗਰ ਪਾਲਿਕਾ ਚੋਣਾਂ ਦਾ ਅੱਜ punjab ਦੇ ਇਲੈਕਸ਼ਨ ਕਮਿਸ਼ਨ ਵੱਲੋਂ 21 ਦਸੰਬਰ ਦੀ ਜਿਹੜੀ ਤਾਰੀਖ ਆ ਉਹ ਮੁਕੱਰਰ ਕਰ ਦਿੱਤੀ ਹੈ, ਜਿਸ ਨਾਲ punjab ਦੇ ਉਹ ਲੋਕ, ਖਾਸ ਕਰਕੇ punjab ਦੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜੇ ਵਾਰਡ ਵਾਸੀ ਸੀ, ਉਹਨਾਂ ਨੂੰ ਇੱਕ ਰਾਹਤ ਮਿਲੀ ਹੈ ਤੇ ਕਾਫੀ ਖੁਸ਼ ਵੀ ਸਾਨੂੰ ਨਜ਼ਰ ਆਏ ਹੈ, ਕਿਉਂਕਿ ਉਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਵੀ ਕਿਸ ਦਿਨ punjab ਦੇ ਇਲੈਕਸ਼ਨ ਕਮਿਸ਼ਨ ਉਸ ਤਰੀਕ ਦਾ ਐਲਾਨ ਕਰਨ ਤਾਂ ਅਸੀਂ ਆਪਣੇ ਵਾਰਡ ਦੀ ਨੁਹਾਰ ਬਦਲਣ ਵਾਸਤੇ ਅਸੀਂ ਉਸ ਨੁਮਾਇੰਦੇ ਨੂੰ, ਯਾਨੀ ਕਿ ਆਪਣੇ ਇਲਾਕੇ ਵਾਰਡ ਦੇ ਕੌਂਸਲਰ ਨੂੰ ਚੁਣੀਏ। ਸੋ ਸਵਾਗਤ ਹੈ ਤੁਹਾਡਾ ਸਾਡੇ ਵਿਸ਼ੇਸ਼ ਪ੍ਰੋਗਰਾਮ Meri Gali Mera Mohalla ਦੇ ਵਿੱਚ। ਤੋਂ ਇਸ ਟਾਈਮ ਅਸੀਂ ਮੌਜੂਦ ਹਾਂ Ludhiana ਦੇ ਵਾਰਡ ਨੰਬਰ 67 ਦੇ ਵਿੱਚ। ਸੋ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ, ਵਾਰਡ ਦੇ ਵਿੱਚ ਸਮੱਸਿਆ ਕੀ ਸੀ, ਤਾਂ ਫਿਲਹਾਲ ਸਮੱਸਿਆ ਸਾਨੂੰ ਨਾ ਮਾਤਰ ਹੀ ਲੱਗੀ ਹੈ। ਇੱਕ ਪਾਰਕ ਦੀ ਸਾਨੂੰ ਸਮੱਸਿਆ ਵੀ, ਪਾਰਕ ਇੱਥੇ ਸਾਨੂੰ ਦਿਖਿਆ ਨਹੀਂ ਕੋਈ, ਨਾ ਸਾਨੂੰ ਕੋਈ ਵੱਡੀ ਡਿਸਪੈਂਸਰੀ ਦਿਖੀ ਹੈ। ਲੇਕਿਨ ਫਿਰ ਵੀ ਅਸੀਂ ਵਾਰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿ ਤਕਰੀਬਨ 2 ਸਾਲ ਤੋਂ ਉੱਪਰ ਕੋਈ ਕੌਂਸਲਰ ਨਹੀਂ ਸੀ, ਤਾਂ ਉਹਨਾਂ ਦੀ ਸਮੱਸਿਆ ਜਿਹੜੀ ਹੁੰਦੀ ਸੀ ਤਾਂ ਕਿਸ ਤਰ੍ਹਾਂ ਹੱਲ ਕਰਦੇ ਸੀ। ਗੱਲਬਾਤ ਕਰ ਰਹੇ ਹਾਂ। ਭਾਈ ਸਾਹਿਬ, ਕੀ ਨਾਮ ਆਪਣਾ? ਕੀ ਨਾਮ ਭਾਈ?
ਸਰ, ਮੈਂ ਰਾਜਪਾਲ ਜੋਸ਼ੀ, ਗਲੀ ਨੰਬਰ 3 ਦਾ ਨਿਵਾਸੀ ਹਾਂ। 2.5 ਸਾਲ ਤੋਂ ਕੌਂਸਲਰ ਡੀਐਕਟਿਵ ਹੋਏ ਹੋਏ ਸੀਗੇ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਸੀ।
ਜੀ ਜੀ ਹੂੰ
ਸਾਡੀਆਂ ਲੋਕਲ ਸਮੱਸਿਆਵਾਂ ਸੁਣਨ ਵਾਸਤੇ ਕੋਈ ਵੀ ਬੰਦਾ ਮੌਜੂਦ ਨਹੀਂ ਸੀ ਅਤੇ ਕਈ ਸਮੱਸਿਆਵਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਕਿ ਕਾਫੀ ਦੇਰ ਤੋਂ ਚੱਲੀਆਂ ਆ ਰਹੀਆਂ, ਜਿਸ ਤਰੀਕੇ ਨਾਲ ਜੱਸੀਆਂ ਰੋਡ ਦੀ ਆਪਣਾ ਟਰੈਫਿਕ ਦੀ ਸਮੱਸਿਆ ਹੈ, ਗਲੀ ਦੇ ਵਿੱਚ ਅਵਾਰਾ ਪਸ਼ੂ ਘੁੰਮਦੇ ਨੇ, ਉਹਦੀ ਸਮੱਸਿਆ ਹੈਗੀ ਹੈ, ਪਾਣੀ ਦੀ ਸਮੱਸਿਆ ਹੈਗੀ ਹੈ, ਲਾਈਟ ਦੀ ਸਮੱਸਿਆ ਹੈਗੀ ਹੈ।
ਜੀ
ਨੁਮਾਇੰਦਾ ਜਿਹੜਾ ਹੈਗਾ ਸਾਨੂੰ ਉਹ ਚਾਹੀਦਾ ਜਿਹੜਾ ਕਿ ਸਾਡੇ ਨਾਲ ਵਿਚਰੇ, ਸਾਡੇ ਨਾਲ ਸਾਡੇ ਦੁੱਖਾਂ ਦੀਆਂ, ਸਾਡੇ ਸੁੱਖਾਂ ਦੇ ਵਿੱਚ ਉਹ ਸ਼ਾਮਲ ਹੋਵੇ। ਅਤੇ 2.5 ਸਾਲ ਹੋ ਗਏ ਸੀਗੇ, ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਅਸੀਂ ਬਹੁਤ ਖੁਸ਼ ਹਾਂ ਵੀ ਚਲੋ ਕੋਈ ਮਤਲਬ ਇਸ ਵੇਲੇ ਸਰਕਾਰ ਨੇ ਅਨਾਊਂਸਮੈਂਟ ਕੀਤੀ ਹੈ ਕਿ ਆਪਣਾ ਇਲੈਕਸ਼ਨਸ ਹੋ ਰਹੀਆਂ ਅਤੇ ਪਾਰਕ ਨਹੀਂ ਹੈ ਬੱਚਿਆਂ ਦੇ ਖੇਡਣ ਵਾਸਤੇ, ਬਜ਼ੁਰਗਾਂ ਨੇ ਜੇ ਸ਼ਾਮ ਨੂੰ ਸਵੇਰੇ ਸੈਰ ਕਰਨੀ ਹੈ ਉਹਨਾਂ ਵਾਸਤੇ ਪਾਰਕ ਨਹੀਂ ਹੈ। ਪਾਰਕ ਦੀ ਬਹੁਤ ਵੱਡੀ ਨੀਡ ਹੈ। ਮੇਨ ਜਿਹੜੀ ਜੱਸੀਆਂ ਰੋਡ ਦੀ ਟਰੈਫਿਕ ਦੀ ਜਿਹੜੀ ਸਮੱਸਿਆ ਆ, ਉਹਨੂੰ ਜਿਹੜਾ ਹੈਗਾ ਮਤਲਬ ਹਾਂ।
ਸਾਨੂੰ ਤੁਹਾਡੀ ਜ਼ਿਆਦਾ ਮੁੱਢਲੀ ਸਮੱਸਿਆ ਹੀ ਹੈ। ਸੋ ਪਾਰਕ ਦੀ ਮੁੱਢਲੀ ਸਮੱਸਿਆ ਜਦ ਦੱਸੀ ਜਾਂਦੀ ਹੈ ਤਾਂ ਹੈਲਥ ਵਾਸਤੇ, ਘੁੰਮਣ ਵਾਸਤੇ, ਬਜ਼ੁਰਗਾਂ ਵਾਸਤੇ ਪਾਰਕ ਨਹੀਂ ਹੈ। ਕੋਈ ਪਾਰਕ ਹੈ ਨਹੀਂ ਤੁਹਾਡੇ ਕੋਲ?
ਨਹੀਂ, ਪਾਰਕ ਨਹੀਂ ਹੈ ਜੀ।
ਤੇ ਬਾਹਰ ਜਾਂਦੇ ਕਿੱਦਾਂ ਜਾਂਦੇ ਫਿਰ ਕਦੇ?
ਆਹ ਸਬਜ਼ੀ ਮੰਡੀ ਦੇ ਕੋਲ ਪਾਰਕ ਹੈਗਾ, ਉਹ 'ਤੇ ਜਾਏ ਨਾ, ਉਹ ਵੀ ਬੇਕਾਰ ਹੈ ਹੁਣ, ਸਫਾਈ ਵਗੈਰਾ ਕੁਛ ਨਹੀਂ ਹੈਗੀ ਉੱਥੇ।
ਉੱਧਰ ਹੀ ਜਾਂਦੇ ਬਸ, ਜ਼ਿਆਦਾ ਨਹੀਂ ਵਧੀਆ। ਫਿਰ ਜਗ੍ਹਾ ਇਸ ਇਲਾਕੇ 'ਚ ਪਾਰਕ ਵਾਸਤੇ ਹੈ ਨਹੀਂ ਕਿ ਹੈਗੀ ਤੇ ਹੈ ਹੀ ਨਹੀਂ, ਤੇ ਚਾਹੀਦਾ ਹੈਗੀ ਪਾਰਕ ਵਾਸਤੇ ਜਗ੍ਹਾ।
ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ।
ਡਿਸਪੈਂਸਰੀ ਹੈ ਕੋਈ?
ਡਿਸਪੈਂਸਰੀ ਵੀ ਕੋਈ ਨਹੀਂ ਐਡੀ ਵਧੀਆ ਨਹੀਂ ਹੈਗੀ, ਚੱਲਦੀ ਨਹੀਂ, ਕੋਈ ਡਾਕਟਰ ਹੀ ਨਹੀਂ ਉੱਥੇ ਕਰ।
ਕੋਈ ਡਿਸਪੈਂਸਰੀ ਹੈਗੀ ਪਰ ਚੱਲਦੀ ਨਹੀਂ ਚੱਲਦੀ। ਹੁਣ 21 ਦਸੰਬਰ ਨੂੰ ਆਪਣੀਆਂ ਲੁਧਿਆਣਾ ਨਗਰ ਨਿਗਮ ਚੋਣਾਂ ਹੋਣੀਆਂ, ਕਿਸ ਤਰ੍ਹਾਂ ਦਾ ਬੰਦਾ ਚਾਹੀਦਾ?
ਸਾਨੂੰ ਬਹੁਤ ਖੁਸ਼ੀ ਵਾਰਡ ਦਾ ਹੀ ਚਾਹੀਦਾ ਬੰਦਾ, ਆਪਣਾ ਹੀ ਬੰਦਾ ਚਾਹੀਦਾ ਵਾਰਡ ਦਾ ਹੀ।
ਵਾਰਡ ਦਾ ਬੰਦਾ ਹੋਵੇ।
ਹਾਂਜੀ,
ਅਗਰ ਤੁਹਾਨੂੰ ਸਮੱਸਿਆ ਆਉਂਦੀ ਸੀ ਕੋਈ, ਤੁਹਾਡੇ ਸੀਵਰੇਜ ਪ੍ਰੋਬਲਮ ਆਉਂਦੀ ਜਾਂ ਪਾਣੀ ਸਾਫ਼ ਦੀ ਪ੍ਰੋਬਲਮ ਆਉਂਦੀ ਸੀ ਜਾਂ ਤੁਹਾਡੀ ਸਟਰੀਟ ਲਾਈਟ ਦੀ ਪ੍ਰੋਬਲਮ ਹੈ, ਫਿਰ ਤੁਸੀਂ ਕਿਹਨੂੰ ਕਹਿੰਦੇ ਸੀ?
ਅਸੀਂ ਕਹਿੰਦੇ ਸੀਗੇ ਜਾ ਕੇ ਅਤੇ ਤੂਰ ਸਾਹਿਬ ਨੂੰ, ਅਤੇ ਉਹ ਬਸ ਕਾਪੀ ਦੇ ਉੱਤੇ ਲਿਖ ਲੈਂਦੇ ਸੀ, ਮੁੜ ਕੇ ਕੰਮ ਕੋਈ ਨਹੀਂ,
ਕਿਹਨੂੰ ਕਹਿੰਦੇ ਸੀ? ਅੱਛਾ। ਮਤਲਬ ਸਿਆਣਾ ਕਿਹਾ ਸਿਰ ਮੱਥੇ ਨਾਲਾ ਉੱਥੇ ਉੱਥੇ ਕੰਮ ਨਹੀਂ ਹੋਏ, ਕੰਮ ਨਹੀਂ ਹੋਏ।
ਉੱਥੇ ਕੰਮ ਨਹੀਂ ਹੋਇਆ।
ਭਾਈ ਸਾਹਿਬ, ਹੋਰ ਕੀ ਸਮੱਸਿਆ?
ਮੇਨਲੀ ਸਰ ਸਮੱਸਿਆ ਜਿਹੜੇ ਮਤਲਬ ਅਵਾਰਾ ਪਸ਼ੂ ਹੈਗੇ ਆ ਅਤੇ ਮਤਲਬ ਮੇਨਲੀ ਕੁੱਤੇ ਬਹੁਤ ਜ਼ਿਆਦਾ ਰਾਤ ਨੂੰ ਅਵਾਰਾ ਕੁੱਤੇ ਵੀ ਕਾਫੀ ਪਰੇਸ਼ਾਨੀ ਸਰ ਹੈਗੀ ਮਤਲਬ ਮੁਹੱਲੇ 'ਚ।
ਅਵਾਰਾ ਕੁੱਤੇ ਵੀ ਉਹ ਕਹਿੰਦੇ ਪਹਿਲਾਂ ਤੁਹਾਡੇ ਪਹਿਲਾਂ ਕਦੇ ਸਾਬਕਾ ਕੌਂਸਲ ਕੋਈ ਇੱਦਾਂ ਸੁਣਵਾਈ ਹੋਈ ਨਹੀਂ ਕਦੀ ਕਿ ਆਉਂਦੇ ਨਹੀਂ ਸੀ ਕਦੀ?
ਨਹੀਂ ਆਉਂਦੇ ਹੁੰਦੇ ਸੀ, ਮਤਲਬ ਕਿ ਮਤਲਬ ਬਹੁਤ ਘੱਟ, ਰੇਅਰਲੀ ਕਦੀ ਕੋਈ ਇਸ਼ੂ ਹੁੰਦਾ ਤਾਂ ਹੀ ਆਉਂਦੇ, ਪਾਣੀ ਪੂਣੀ ਦਾ ਇਸ਼ੂ ਸੀ ਤਾਂ
ਤੇ ਦੇਖੇ ਕਦੀ ਉਹਦਾ
ਇਲੈਕਸ਼ਨ ਨੂੰ ਬਸ
ਆਉਂਦੇ ਸੀ, ਉੱਦਾਂ ਨਹੀਂ।
ਉੱਦਾਂ ਨਹੀਂ ਆਏ ਕਦੀ।
ਵੋਟਾਂ ਲੈਣ ਵਾਸਤੇ ਆ।
ਵੋਟਾਂ ਲੈਣ ਤੋਂ ਬਾਅਦ ਮੁੜ ਕੇ ਆਉਂਦੇ ਨਹੀਂ।
ਨਹੀਂ, ਉਹਦਾ ਕੋਈ
ਤਾਂ ਹੁਣ ਕਿਸ ਤਰ੍ਹਾਂ ਦਾ ਬੰਦਾ ਚਾਹੁੰਦੇ ਹੋ ਤੁਸੀਂ?
ਬੰਦਾ ਕੰਮ ਕਰਨ ਵਾਲਾ ਬੰਦਾ ਹੋਵੇ, ਆਪਣੇ ਵਾਰਡ ਦਾ ਹੀ ਹੋਵੇ ਬੰਦਾ, ਜਿਹੜਾ ਸਾਡੇ ਨਾਲ ਖੜ੍ਹੇ ਮੌਕੇ 'ਤੇ ਆ ਕੇ, ਉਹੀ ਸਾਡੀ ਮਤਲਬ ਇਹੀ ਹੈ ਇੱਛਾ ਹੈਗੀ ਹੈ।
ਹੂੰ ਹੂੰ ਅਗਰ ਸਮੱਸਿਆ ਤੁਹਾਨੂੰ ਆਉਂਦੀ ਸੀ, ਜੇਕਰ ਗਲਤੀ ਨਾਲ ਕੋਈ ਸਮੱਸਿਆ ਆਈ ਹੋਵੇ ਤਾਂ ਆਪਣੇ ਬਿਹਾਫ 'ਤੇ ਠੀਕ ਹੈ, ਜਾਂ ਕਿਸੇ ਨੂੰ ਕਹਿੰਦੇ ਸੀ ਆਪਣੇ ਵਾਰਡ ਦੇ ਕਿਸੇ ਬੰਦੇ ਨੂੰ?
ਨਹੀਂ, ਕਹਿੰਦੇ ਸੀਗੇ ਆਪਣਾ ਪੁਰਾਣੇ ਜਿਹੜੇ ਮਤਲਬ ਜਿਹੜੇ ਬੰਦੇ ਆ, ਸਮਾਜ ਸੇਵੀ ਦਾ ਕਪੂਰ ਸਾਹਿਬ ਵਗੈਰਾ, ਜਿਹੜੇ ਸਾਡੇ ਇੱਧਰ ਵਾਰਡ ਦੇ ਬੜੇ ਕਰਤਾ ਧਰਤਾ, ਉਹਨਾਂ ਨੂੰ ਵੇਖੀਦਾ ਸੀਗਾ।
ਅਤੁਲ ਕਪੂਰ ਨੂੰ ਕਰ ਦਿੰਦੇ ਸੀ ਸਮਾਨ ਬਿਨਾਂ ਪੈਸੇ ਕਰਦੇ, ਪੈਸੇ ਲੈਂਦੇ ਸੀ?
ਹਾਂਜੀ ਹਾਂਜੀ, ਉਹ ਨਹੀਂ ਹੁੰਦਾ, ਹਾਂਜੀ ਬਿਲਕੁਲ। ਨਹੀਂ ਸਰ, ਪੈਸੇ ਕਿਤੇ ਨੇ ਆ ਬਿਨਾਂ ਬਿਨਾਂ, ਹਾਂਜੀ ਵੈਸੇ ਹੀ, ਹਾਂਜੀ।
ਫ੍ਰੀ ਫ੍ਰੀ। ਅੱਛਾ ਭਾਈ ਸਾਹਿਬ, ਕੋਈ ਹੋਰ ਕੀ ਸਮੱਸਿਆ ਆਉਂਦੀ? ਭਾਈ, ਕੀ ਸਮੱਸਿਆ ਆਉਂਦੀ ਸੀ?
ਸਮੱਸਿਆ ਜੋਸ਼ੀ ਸਾਹਿਬ ਨੇ ਸਾਨੂੰ ਦੱਸਿਆ ਸਾਰਿਆਂ ਨੂੰ ਕਿ ਪਾਰਕ ਦੀ ਸਮੱਸਿਆ, ਡਿਸਪੈਂਸਰੀ ਦੀ ਸਮੱਸਿਆ, ਅਵਾਰਾ ਪਸ਼ੂਆਂ ਦੀ ਬਹੁਤ ਸਮੱਸਿਆ ਹੈਗੀ ਹੈ ਕਿ ਆਏ ਦਿਨ ਕੋਈ ਨਾ ਕੋਈ ਇੱਥੇ ਹਾਦਸਾ ਹੋਇਆ ਰਹਿੰਦਾ ਹੈਗਾ ਅਤੇ ਉਹ ਸਮੱਸਿਆ ਹੱਲ ਕਰਾਉਣੀ ਬਹੁਤ ਜ਼ਰੂਰੀ ਹੈ ਸਾਡੀ ਇੱਥੇ।
ਹਾਂ ਹਾਂ ਹੂੰ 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 ਠੀਕ ਹੈ। ਹੂੰ ਹੂੰ ਅਗਰ ਤੁਹਾਨੂੰ ਕੋਈ ਸਮੱਸਿਆ ਪਹਿਲਾਂ ਆਈ ਸੀ, ਕਦੀ ਆਉਂਦੀ ਸੀ, ਤਾਂ ਫਿਰ ਤੁਸੀਂ ਕਿਹਨੂੰ ਕਹਿੰਦੇ ਸੀ?
ਮੌਜੂਦਾ ਕੌਂਸਲਰ ਸੀ ਜਾਂ ਕਿਸੇ ਹੋਰ ਨੂੰ ਕਹਿੰਦੇ ਸੀ, ਗੱਲ ਹੁੰਦੀ ਸੀ ਲੇਕਿਨ ਪ੍ਰੋਪਰ ਹੱਲ ਨਹੀਂ ਹੋ ਪਾਉਂਦਾ ਸੀ ਉਹਦਾ।
ਤੇ ਗੱਲ ਹੁੰਦੀ ਸੀ ਪੂਰੀ ਕਿ ਨਹੀਂ ਹੁੰਦੀ ਸੀ? ਹੱਲ ਨਹੀਂ ਹੁੰਦਾ ਸੀ।
ਹਾਂ,
ਤਾਂ ਫਿਰ ਹੁਣ 21 ਦਸੰਬਰ ਨੂੰ ਇਲੈਕਸ਼ਨ ਆਉਣ ਵਾਲੇ ਆ, ਤੇ ਕਿਸ ਤਰ੍ਹਾਂ?
21 ਦਸੰਬਰ ਨੂੰ ਜਿਹੜੇ ਇਲੈਕਸ਼ਨ ਹੋਣੇ ਆ, ਸਾਡੇ ਕੋਈ ਵਾਰਡ ਦਾ ਨੁਮਾਇੰਦਾ ਵਧੀਆ ਚਾਹੀਦਾ ਜਿਹਨੂੰ ਅਸੀਂ ਸੁਬਾਹ ਸ਼ਾਮ ਅਪਰੋਚ ਕਰ ਸਕੀਏ, ਉਹਨੂੰ ਮਿਲ ਸਕੀਏ, ਸਮੱਸਿਆ ਦੱਸ ਸਕੀਏ ਆਪਣਾ ਅਤੇ
ਹੂੰ ਹੂੰ ਮਤਲਬ ਕਿ ਉਹ ਬੰਦਾ ਚਾਹੀਦਾ ਜਿਹੜਾ ਜਿੱਤ ਕੇ ਤੁਹਾਡੇ ਵਾਰਡ ਦੇ ਵਿੱਚ ਵਿਚਰੇ, ਉਹ ਤੁਹਾਡੀ ਗੱਲ ਨੂੰ, ਸਮੱਸਿਆ ਨੂੰ ਹੱਲ ਕਰੇ।
ਵਿਚਰੇ।
ਭਾਈ ਸਾਹਿਬ, ਹਾਂ, ਸੁਣਵਾਈ।
ਸੁਣਵਾਈ ਕਰੇ ਜੀ।
ਹੋਰ ਕੀ ਸਮੱਸਿਆ ਤੁਹਾਡੇ ਵਾਰਡ ਦੇ ਵਿੱਚ ਹੈ?
ਬਹੁਤ ਸਮੱਸਿਆ ਹੈ, ਛੋਟੀ ਛੋਟੀ ਸਮੱਸਿਆ ਬਹੁਤ ਹੀ ਹੈਗੀ।
ਕਿਹੜੀ ਕਿਹੜੀ?
ਜਿਵੇਂ ਆਹ ਦੇਖੋ ਕਿਤਨੀ ਮਤਲਬ ਦਿੱਕਤ ਸੀਗੀ, ਇੱਕ ਤਾਂ ਇਤਨੇ ਸਾਲਾਂ ਬਾਅਦ ਸੜਕਾਂ ਬਣਾਈ ਹੈ, ਆਹ ਦੇਖੋ ਇਹ ਹਾਲਤ ਸੜਕਾਂ ਦਾ।
ਅੱਛਾ, ਹਾਂ ਹਾਂ, ਠੀਕ ਹੈ।
ਗੱਡੀ ਸਟੈਂਡ ਲਗਾਈ ਹੈ, ਗੱਡੀ ਡਿੱਗ ਪੈਂਦੀ ਹੈ।
ਪਹਿਲਾਂ ਸੜਕ ਬਣੀ ਨਹੀਂ ਸੀ?
ਬਿਲਕੁਲ ਨਹੀਂ ਬਣੀ ਸੀ। ਇਹ ਤਾਂ ਇਲੈਕਸ਼ਨ ਕਰਕੇ ਮੂੰਹ ਛਾਪਣ ਲਈ ਬਣਾਇਆ ਜੀ।
ਪਹਿਲਾਂ ਕੋਈ ਨਹੀਂ ਆਇਆ?
ਪਹਿਲੇ ਕੋਈ ਨਹੀਂ ਆਇਆ।
2.5 ਸਾਲ, 2 ਸਾਲ ਬਾਅਦ ਕੋਈ ਬੰਦਾ ਆਇਆ ਨਹੀਂ ਕੋਈ ਗਲੀ 'ਚ?
ਕੋਈ ਨਹੀਂ ਆਇਆ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਮੈਂ ਇੱਥੇ ਗਲੀਆਂ ਕਾਫੀ ਘੁੰਮਿਆ ਤੁਹਾਡੇ ਵਾਰਡ ਦੇ ਵਿੱਚ ਤੇ ਮੈਨੂੰ ਕੂੜੇ ਕਾਫੀ ਨਜ਼ਰ ਆਏ, ਸਫਾਈ ਸੁਫਾਈ ਹੁੰਦੀ ਨਹੀਂ ਹੈ?
ਨਹੀਂ ਜੀ, ਟਾਈਮ ਤੇ ਕਦੀ ਸਫਾਈ ਨਹੀਂ ਹੁੰਦੀ।
ਕੋਈ ਬੰਦਾ ਆਉਂਦਾ ਹੀ ਨਹੀਂ?
ਆਂਦਾ ਨਹੀਂ ਜੀ। ਕਦੀ ਆਇਆ ਆਪਣੀ ਮਰਜ਼ੀ ਨਾਲ ਆਇਆ, ਕਦੀ ਨਹੀਂ ਆਇਆ ਕਦੀ। ਅਸੀਂ ਤਾਂ ਡੇਲੀ, ਸਾਨੂੰ ਤਾਂ ਇੱਦਾਂ ਦਾ ਬੰਦਾ ਚਾਹੀਦਾ ਜੀ, ਕੋਈ ਜਗ੍ਹਾ ਬਿਲਕੁਲ ਨਾਲ ਖੜੇ, ਬਿਲਕੁਲ ਨਾਲ, ਤਾਂ ਕਿ ਮੁਹੱਲੇ ਦਾ ਵਿਕਾਸ ਹੋ ਸਕੇ। ਜਿਵੇਂ ਕਪੂਰ ਸਾਹਿਬ ਵਰਗੇ ਬੰਦੇ ਹੋ, ਤਾਂ ਕਿ ਇੱਕ ਇੱਕ ਘਰ ਦੇ ਪਿੱਛੇ ਲੋਕੀ ਮਤਲਬ ਧਿਆਨ ਦੇਣ। ਲੇਕਿਨ ਇੱਦਾਂ ਦਾ ਬੰਦਾ।
ਲਾਈਟਾਂ ਹੈਗੀਆਂ ਤੁਹਾਡੇ ਸਾਰੇ ਏਰੀਆ 'ਚ? ਪੂਰਾ ਪ੍ਰੋਪਰ ਲਾਈਟ ਹੈਗੀ?
ਕਦੀ ਜਗਦੀ ਹੈ, ਕਦੀ ਦਿਨੇ, ਕਦੀ ਕਦੀ ਦਿਨੇ ਜਗਦੀ, ਰਾਤ ਨਹੀਂ ਜਗਦੀ।
ਹਾਂ, ਅੱਛਾ, ਰਾਤ ਜਲਦੀ ਨਹੀਂ?
ਨਹੀਂ ਜਗਦੀ ਜੀ।
ਦਿਨ 'ਚ ਸੂਰਜ ਦੇਵਤਾ, ਰਾਤ ਮੇ ਆਮ ਦੇਵਤਾ।
ਨਹੀਂ ਨਹੀਂ, ਇਹ ਜੀ।
ਹਾਂ ਸਰਦਾਰ ਜੀ, ਹੋਰ ਕੀ ਸਮੱਸਿਆ ਆਪਣੇ ਇਲਾਕੇ ਦੇ ਵਿੱਚ ਹੈ?
ਬਹੁਤ ਜ਼ਿਆਦਾ ਪ੍ਰੋਬਲਮ ਆ ਜੀ।
ਹੂੰ ਹੂੰ ਹੂੰ
ਸਾਡੇ ਬਜ਼ੁਰਗਾਂ ਨੂੰ ਸੈਰ ਕਰਨ ਦੀ ਬਹੁਤ ਪ੍ਰੋਬਲਮ ਆ। ਹਰੇਕ ਬੰਦੇ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ, ਕਿਸੇ ਦਾ BP plus ਹੁੰਦਾ, ਸ਼ੂਗਰ ਹੁੰਦੀ।
ਹੂੰ
ਇੱਕ ਤਾਂ ਪਾਰਕ ਨਹੀਂ ਆ ਲੋਕਲ ਲਾਗੇ, ਕੋਈ ਰਾਤ ਨੂੰ ਜਾਣਾ ਹੋਵੇ ਡਿਸਪੈਂਸਰੀ ਨਹੀਂ ਆ ਜਿੱਥੋਂ ਅਸੀਂ ਫਸਟ ਏਡ ਲੈ ਸਕੀਏ।
ਹੂੰ ਹੂੰ
ਗਲੀਆਂ ਦੀ ਬਹੁਤ ਪ੍ਰੋਬਲਮ ਆ। ਲਾਈਟਾਂ ਅਸੀਂ ਪਰਸਨਲ ਲਗਵਾਈਆਂ ਸਾਰੇ ਆਪ।
ਅੱਛਾ, ਆਪਣੇ ਕੋਲ ਲਵਾਈਆਂ?
ਆਪਣੇ ਕੋਲੋਂ ਆਪਣੇ ਪੈਸਿਆਂ ਦੀਆਂ ਇਕੱਠੀਆਂ ਕਰਕੇ ਲਾਈਟਾਂ ਲਵਾਈਆਂ, ਲਾਈਟਾਂ ਨਹੀਂ ਲੱਗੀਆਂ ਹੋਈਆਂ ਸੀ।
ਹੂੰ ਹੂੰ
ਰਾਤ ਨੂੰ ਇੱਥੇ ਚੋਰੀ ਦੀ ਬਹੁਤ ਪ੍ਰੋਬਲਮ ਆ।
ਚੋਰੀ, ਸਨੈਚਿੰਗ, ਮੈਂ ਸੁਣਿਆ ਸਨੈਚਿੰਗ ਵਿੱਚ ਕਾਫੀ।
ਸਨੈਚਿੰਗ ਇੱਥੇ ਜੇ ਤੁਸੀਂ ਇਸ ਪਲਾਟ 'ਚ ਹੀ ਕੋਈ ਲੋਹੇ ਦੀ ਚੀਜ਼ ਵੀ ਬਾਹਰ ਰਹਿ ਜਾਊਗੀ ਨਾ, ਤੇ ਸਵੇਰ ਨੂੰ ਉਹ ਮਿਲਣੀ ਨਹੀਂ ਆ।
ਹੂੰ ਅੱਛਾ।
ਸਵੇਰੇ ਉਹ ਖਤਮ ਆ ਚੀਜ਼।
ਸਾਡੇ ਮਿਸੇਜ ਦੀ ਦਿਨ ਦਿਹਾੜੇ ਗਲੀ 'ਚ ਤੁਰਦੇ ਫਿਰਦੇ, ਮਤਲਬ ਇਹੀ ਸਮੇਂ ਸੀਗਾ, ਸਬਜ਼ੀ ਲੈ ਕੇ ਆ ਰਹੇ ਸੀ, ਹੱਥ 'ਚ ਪਰਸ ਖੋ ਕੇ ਲੈ ਕੇ ਚਲੇ ਗਏ।
ਹਾਂ ਹਾਂ, ਦਿਨ ਦਿਹਾੜੇ?
ਦਿਨ ਦਿਹਾੜੇ। ਅਸੀਂ ਰਿਪੋਰਟ ਵੀ ਲਿਖਵਾਏ, ਹਾਲ ਤੱਕ ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੈ। ਤੇ ਪੁਲਿਸ ਕਦੀ ਇੱਥੇ ਗਸ਼ਤ ਕਰਦੀ ਕਿ ਨਹੀਂ ਕਰਦੀ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਭੁੱਲ ਕੇ ਵੀ ਨਾ, ਭੁੱਲ ਕੇ ਵੀ ਨਾ ਕਿ ਇਹ ਮੁਹੱਲਾ
ਪੁਲਿਸ ਆਉਂਦੀ ਨਹੀਂ ਕਦੀ? ਕਦੀ ਨਹੀਂ ਆਇਆ
ਸਰ,
ਹੈਗਾ।
ਪੁਲਿਸ ਗਸ਼ਤ ਆਈ ਨਹੀਂ?
ਪੁਲਿਸ ਤਾਂ ਫੋਨ ਵੀ ਕਰ ਦੋ ਨਾ ਤਾਂ ਵੀ 2 ਘੰਟੇ ਨਹੀਂ ਆਏਗੀ, ਚੋਰ ਆਪਣਾ ਕੰਮ ਕਰ ਕੇ ਚਲੇ ਜਾਂਦੇ ਆ।
ਹਾਂ, ਪਰ ਇਹ ਤਾਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਕਾਫੀ ਰਸ਼ੀ ਏਰੀਆ, ਕਾਫੀ ਲੋਕੀ ਆਣਾ ਜਾਣਾ ਕਾਫੀ, ਤਾਂ ਵੀ ਪੁਲਿਸ ਗਸ਼ਤ ਕਰਦੀ ਨਹੀਂ?
ਨਹੀਂ ਜੀ।
ਬਿਲਕੁਲ ਨਹੀਂ, ਅਸੀਂ ਨਹੀਂ ਦੇਖੇ ਕਦੀ, ਕਦੇ ਨਹੀਂ ਦੇਖੇ ਜੀ।
ਕਦੀ ਆਉਂਦੀ ਨਹੀਂ, ਕਦੀ ਪੈਟਰੋਲਿੰਗ ਨਹੀਂ ਹੋਈ ਕਦੀ?
ਚੋਰੀ ਦੀ ਬਹੁਤ ਜ਼ਿਆਦਾ ਸਮੱਸਿਆ ਆ। ਜੇ ਸਾਡੇ ਘਰ ਦੇ ਬਾਹਰ ਐਕਟਿਵਾ ਰਹਿ ਜਾਏ 2 ਘੰਟੇ ਬਾਹਰ ਤਾਂ ਉਹ ਮਿਲੇਗੀ ਨਹੀਂ।
ਹਾਂ, ਤੇ ਪਰ 2 ਘੰਟੇ ਬਾਅਦ ਖਤਮ।
ਸਾਡੇ ਪ੍ਰਧਾਨ ਦੀ ਐਕਟਿਵਾ ਚੋਰੀ ਹੋ ਗਈ ਘਰ ਦੇ ਮੂਹਰੇ।
2 ਘੰਟਿਆਂ ਬਾਅਦ ਐਕਟਿਵਾ ਖਤਮ ਆ ਜੀ।
ਅਗਰ ਹੁਣ 21 ਦਸੰਬਰ ਨੂੰ ਇਲੈਕਸ਼ਨ ਹੈ, ਹੁਣ ਤੁਸੀਂ ਆਪਣੇ ਮਤਦਾਨ ਦਾ ਪ੍ਰਯੋਗ ਕਰੋਗੇ, ਆਪਣੇ ਹੱਕ ਦਾ ਪ੍ਰਯੋਗ, ਕਿਸ ਤਰ੍ਹਾਂ ਦਾ ਨੁਮਾਇੰਦਾ ਚਾਹੁੰਦੇ ਕੌਂਸਲਰ?
ਅਸੀਂ ਨੁਮਾਇੰਦਾ ਚਾਹੁੰਦੇ ਹਾਂ ਜੀ ਜਿਹਨੂੰ ਅਸੀਂ ਜਦੋਂ ਮਰਜ਼ੀ ਬਾਂਹ ਫੜ ਕੇ ਆਪਣੇ ਨਾਲ ਤੋਰ ਸਕੀਏ ਕਿ ਸਾਨੂੰ ਆਹ ਪ੍ਰੋਬਲਮ ਆ, ਸਾਡੀ ਪ੍ਰੋਬਲਮ ਦਾ ਹੱਲ ਕਰਕੇ ਦਿਓ,
ਜਾਂ ਇੱਕ ਆਵਾਜ਼ ਲਗਾਈਏ, ਉਹ 10 12 ਆਉਣ।
ਉਹ ਸਾਡੇ ਨਾਲ ਚੱਲਣ। ਜੇ ਅਸੀਂ ਕਾਉਂਸਲਰ ਨੂੰ ਜਾ ਕੇ ਲਿਖਾਇਆ ਏ, ਫਿਰ ਦੂਸਰੇ ਦਿਨ ਜਾਵਾਂਗੇ ਤਾਂ ਉਹ ਕਹਿ ਦੇਣਗੇ ਕਰ ਰਹੇ ਆ, ਫਿਰ ਹੋ ਰਿਹਾ ਆ, ਮੈਂ ਕਹਿ ਦਿੱਤਾ ਆ, ਫੋਨ ਕੀਤਾ ਹੋਇਆ, ਹੋਣਾ ਕੁਛ ਨਹੀਂ ਆ। ਉਹ ਇੱਕ ਲੋਲੀਪੌਪ ਦੇ ਕੇ ਸਾਨੂੰ ਵਾਪਸ ਭੇਜ ਦਿੰਦੇ।
ਹੁਣ ਨੁਮਾਇੰਦੇ ਗਲੀ ਗਲੀ ਆਉਣਗੇ, ਹਰ ਪਾਰਟੀਆਂ ਆਉਣਗੇ ਕੌਂਸਲਰ ਬਣਨ ਵਾਸਤੇ, ਤਾਂ ਜਿਹੜੇ ਸਾਬਕਾ ਕੌਂਸਲਰ ਤੁਹਾਡੇ ਕੰਮ ਨਹੀਂ ਕੀਤੇ ਤਾਂ ਸਵਾਲ ਪੁੱਛੇ ਜਾਊਗੇ?
ਬਿਲਕੁਲ ਪੁੱਛਾਂਗੇ, ਬਿਲਕੁਲ ਪੁੱਛਾਂਗੇ ਕਿ ਅਸੀਂ ਜਿਹੜੇ ਗੇੜੇ ਲਗਾਏ ਹੋਏ ਆ ਉਹ ਵੀ ਪੁੱਛਾਂਗੇ ਕਿ ਅਸੀਂ ਇੰਨੀ ਵਾਰ ਤੁਹਾਡੇ ਦਫ਼ਤਰ 'ਚ ਗਏ ਸੀ, ਸਾਨੂੰ ਮਿਲੇ ਨਹੀਂ ਤੁਸੀਂ, ਹੁਣ ਵੋਟ ਕਿਸ ਮੂੰਹ ਨਾ ਮੰਗ ਰਹੇ।
ਮੂੰਹ ਨਾ ਮੰਗ ਰਿਹਾ। ਬਿਲਕੁਲ ਵੀ ਸਵਾਲ ਪੁੱਛਿਆ ਜਾਵੇਗਾ।
ਉਹਨਾਂ ਨੇ ਵਾਰਡ ਹੀ ਚੇਂਜ ਕਰਵਾ ਲਈ, ਉਹਨਾਂ ਨੇ ਵਾਰਡ ਹੀ ਸ਼ਿਫਟ ਕਰ ਲਈ ਕਿਸੇ ਹੋਰ ਪਾਸੇ due to XYZ reason.
ਅੱਛਾ, Okay.
ਪਹਿਲਾਂ ਉਹ ਇਸ ਵਾਰਡ, ਤੂੜ ਸਾਹਿਬ ਦੀ ਗੱਲ ਕਰ ਰਹੇ ਹਾਂ, due to
ਨਹੀਂ, due to any, don't you say any want to ਵੀ ਪਤਾ ਸੀ ਵੀ ਸਵਾਲ ਪੁੱਛੇ ਜਾਣਗੇ।
ਮਤਲਬ ਉਹਨੂੰ ਪਤਾ ਕਿ ਇੱਥੇ ਆਉਣਗੇ ਤੇ ਰਿਜ਼ਲਟ ਕੀ ਹੋਏਗਾ। ਹਾਂ, ਮਤਲਬ ਉਹਨੂੰ ਪਤਾ ਕਿ ਇੱਥੇ ਆਉਣਗੇ ਤੇ ਰਿਜ਼ਲਟ ਕੀ ਹੋਏਗਾ, that is why ਉਹਨਾਂ ਨੇ ਕੋਈ ਹੋਰ ਵਾਰਡ ਪ੍ਰੈਫਰ ਕੀਤੀ ਹੈ ਇਸ ਵਾਰੀ।
ਮਤਲਬ ਕਹਿ ਸਕਦੇ ਹਾਂ ਵੀ ਚੋਰ ਨੂੰ ਆਪਣਾ ਪਾਲਾ ਹੋ ਸਕਦਾ ਵੀ ਸਵਾਲ ਪੁੱਛੇ ਜਾਣਗੇ ਤਾਂ ਮੈਂ
ਹਾਂ, ਬਿਲਕੁਲ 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 ਬਿਲਕੁਲ।
ਹਾਂ ਸਾਬਕਾ ਕੌਂਸਲਰ ਨੇ ਕੰਮ ਨਹੀਂ ਕੀਤੇ ਤਾਂ ਸਵਾਲ ਪੁੱਛਣ ਦੇ ਐਵਜ਼ ਦੇ ਵਿੱਚ ਕਹਿੰਦੇ ਸਾਬਕਾ ਕੌਂਸਲਰ ਨੇ ਆਪਣੇ ਵਾਰਡ ਹੀ ਚੇਂਜ ਕਰਤਾ। ਅਤੁਲ ਜੀ, ਵਾਰਡ ਦੇ ਵਿੱਚ ਸਮੱਸਿਆ ਖਾਸ ਕਰਕੇ ਗੱਲ ਕੀਤੀ ਜਾਂਦੀ ਤਾਂ ਕੂੜੇ ਦੀ ਸਫਾਈ ਜਿਹੜੀ ਲਗਾਤਾਰ ਸਫਾਈਆਂ ਮੁਹੱਲੇ 'ਚ ਨਹੀਂ ਹੈਗੀਆਂ। ਕਹਿੰਦੇ ਅਗਰ 2 ਘੰਟੇ ਵਾਸਤੇ ਕੋਈ ਵੀ ਬਾਈਕ ਬਾਹਰ ਖੜ੍ਹਾ ਹੋਵੇ ਤਾਂ ਮੁੜ ਕੇ ਉਹ ਗੈਪ ਹੀ ਮਿਲੂਗਾ। ਚੋਰੀ ਦੀ ਵਾਰਦਾਤਾਂ, ਪੁਲਿਸ ਦੀ ਗਸ਼ਤ ਨਹੀਂ ਹੈ। ਸਭ ਤੋਂ ਵੱਡੀ ਮੁੱਢਲੀ ਸਮੱਸਿਆ ਆਪਾਂ ਦੇਖੀ ਹੈ ਬਜ਼ੁਰਗਾਂ ਵਾਸਤੇ ਜਾਂ ਬੱਚਿਆਂ ਵਾਸਤੇ ਖੇਲਣ ਲਈ ਇਸ ਇਲਾਕੇ ਤੁਹਾਡੇ ਵਾਰਡ ਦੇ ਵਿੱਚ, ਯਾਨੀ ਕਿ 67 ਨੰਬਰ ਵਾਰਡ ਦੇ ਵਿੱਚ ਪਾਰਕ ਮੈਨੂੰ ਨਜ਼ਰ ਨਹੀਂ ਆਇਆ। ਅਗਰ ਹੈ ਛੋਟਾ ਜਿਹਾ, ਉਹ ਮਤਲਬ ਕਿ ਉਹ ਕਾਬਲ ਨਹੀਂ ਹੈ ਨਾ।
ਸੰਦੀਪ ਜੀ, ਪਹਿਲਾਂ ਤਾਂ ਧੰਨਵਾਦ ਕਰਾਂਗਾ ਜਿਹੜਾ ਤੁਸੀਂ ਅੱਜ ਵਾਰਡ ਦੀ ਸਮੱਸਿਆ ਸੁਣਨ ਵਾਸਤੇ ਇਸ ਏਰੀਏ 'ਚ ਪਹੁੰਚੇ ਹੋ। ਅਤੇ ਦੂਸਰੀ ਜਿਹੜੀ ਤੁਸੀਂ ਗੱਲ ਕਹੀ ਹੈ ਚੋਰੀ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈਗੀ ਹੈ। ਸਾਡੇ ਮਿੱਤਰ ਦਾ ਦੋ ਵਾਰੀ ਐਕਟਿਵਾ ਚੱਕਿਆ ਗਿਆ, ਘਰ ਦੇ ਬਾਹਰੋਂ ਚੱਕਿਆ ਗਿਆ। ਆਹ ਸਾਹਮਣੇ ਘਰ ਹੈਗਾ ਮਾਤਾ ਜੀ ਦੀ, ਦਿਨ ਦਿਹਾੜੇ ਆ ਕੇ ਚੈਨ ਖਿੱਚ ਕੇ ਲੈ ਗਏ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਭਾਈ ਸਾਹਿਬ ਦੇ ਵਾਈਫ ਦੇ ਪਰਸ ਖੋਹ ਕੇ ਲੈ ਗਿਆ, ਉਹਦੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਸੈਕਿੰਡਲੀ, ਸਭ ਤੋਂ ਵੱਧ ਜਿਹੜੀ ਸਮੱਸਿਆ ਜੱਸੀਆਂ ਰੋਡ ਦੀ ਟਰੈਫਿਕ ਦੀ, ਜਿਹੜੀ ਦੀ ਤਕਰੀਬਨ ਪਿਛਲੇ ਕਾਉਂਸਲਰ ਕੋਲੋਂ ਵੀ ਨਹੀਂ ਹੋ ਸਕੀ, ਔਰ ਮੌਜੂਦਾ ਸਰਕਾਰ ਜਿਹੜੀ ਦਾਅਵੇ ਕਰਦੀ ਪਈ ਹੈ ਕਿ ਅਸੀਂ ਲੋਕਾਂ ਦੇ ਹਿੱਤ ਲਈ ਜਿਹੜੇ ਬਣੇ ਹੋਏ ਆ, ਜਿਹੜੇ ਇਹਨਾਂ ਦੇ ਨੁਮਾਇੰਦੇ ਵੀ ਇਹਨਾਂ ਨੇ ਅੱਗੇ ਭੇਜੇ ਹੋਏ ਨੇ ਕਿ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੇ ਆ, ਉਹਨਾਂ ਕੋਲੋਂ ਵੀ ਅੱਜ ਤੱਕ ਇਹ ਸਮੱਸਿਆ ਨਹੀਂ ਹੱਲ ਹੋ ਪਾਈ। ਅਤੇ ਜਿੰਨੀ ਕੁ ਸਾਡੇ ਕੋਲੋਂ ਕੋਸ਼ਿਸ਼ ਹੋ ਸਕਦੀ ਹੈ, ਅਸੀਂ PCR ਨੂੰ ਫੋਨ ਕਰਦੇ ਹਾਂ ਕਿ ਚੌਂਕ ਜਵਾਲਾ ਸਿੰਘ ਚੌਂਕ ਤੋਂ ਲੈ ਕੇ ਕਰਨਵੀਰ ਚੌਂਕ ਤੱਕ ਦੀ ਜਿੰਨੀ ਟਰੈਫਿਕ ਹੈਗੀ ਉਹਨੂੰ ਖੁਲ੍ਹਵਾਈ ਦੀ ਹੈ, ਨਾਲ ਲੱਗ ਕੇ ਖੁਲ੍ਹਵਾਈ ਦਾ। ਫਿਰ ਇੱਥੇ ਫੋਗਿੰਗ ਨਹੀਂ ਅੱਜ ਤੱਕ ਹੋਈ, ਡੇਂਗੂ ਦਾ ਇੰਨਾ ਪ੍ਰਕੋਪ ਚੱਲ ਰਿਹਾ, ਕਿੰਨੇ ਹੀ ਪੇਸ਼ੈਂਟ ਇਸ ਵੇਲੇ ਬਿਮਾਰ ਪਏ ਨੇ। ਔਰ ਫੋਗਿੰਗ ਨਾ ਮਾਤਰ ਹੈ ਜੀ।
ਕਦੀ ਨਹੀਂ ਹੋਈ, ਕਦੀ ਫੋਗਿੰਗ ਹੋਈ?
ਅੱਜ ਤੋਂ 2 ਸਾਲ ਪਹਿਲਾਂ ਜਿੱਦਾਂ ਹੀ ਇਹ ਸਰਕਾਰ ਚੇਂਜ ਹੋਈ ਸੀਗੀ, ਅਤੇ ਜੇ ਆਇਆ ਵੀ ਹੈ ਤਾਂ ਉਹ ਆਪਣੇ ਕਾਰਡ ਦੇ ਕੇ ਗਿਆ ਕਿ ਜੇ ਕੋਈ ਕੰਮ ਹੋਵੇ ਤਾਂ ਮੈਨੂੰ ਦੱਸਿਓ, ਜਿਹੜੀ ਮੌਜੂਦਾ ਸਰਕਾਰ ਹੈਗੀ ਹੈ। ਬਟ ਉਹ ਕੰਮ ਨਾ ਮਾਤਰ ਵਾਲੇ ਕੰਮ ਹੈ ਔਰ ਇਸ਼ਤਿਹਾਰਾਂ ਦੇ ਉੱਤੇ ਹੀ ਇਹਨਾਂ ਦੇ ਕੰਮ ਹੈਗੇ ਨੇ ਔਰ ਇਸ਼ਤਿਹਾਰਬਾਜ਼ੀ ਇਹਨਾਂ ਦੀ ਹੈਗੀ ਹੈ, ਜ਼ਮੀਨੀ ਲੈਵਲ 'ਤੇ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ।
ਕਪੂਰ ਸਾਹਿਬ, ਮੈਨੂੰ ਵਾਰਡ ਵਾਸਤੇ ਮੈਂ ਸਮੱਸਿਆ ਕਾਫੀ ਦੇਖੀਆਂ। ਉਹ ਕਹਿੰਦੇ ਵੀ ਸਾਨੂੰ ਪ੍ਰੋਬਲਮ ਆਉਂਦੀ ਤਾਂ ਮੈਂ ਤੁਹਾਨੂੰ ਦੱਸਦੇ ਸੀ। ਅਗਰ ਇਸ ਵਾਰਡ ਦੇ ਜਿਹੜੇ ਤੁਹਾਡੇ ਵਸਨੀਕ ਹੈ, ਕਿਉਂਕਿ ਜਿਹੜੇ ਵਸਨੀਕ ਵਾਰਡ ਦੇ ਹੁੰਦੇ ਆ ਪਰਿਵਾਰ ਦਾ ਹਿੱਸਾ ਹੁੰਦੇ, ਔਰ ਜਿਹੜਾ ਕੌਂਸਲ ਬਣਦਾ ਉਹ ਪਰਿਵਾਰ ਦਾ ਮੁਖੀ ਯਾਨੀ ਕਿ ਮੈਂਬਰ ਹੁੰਦਾ। ਅਗਰ ਇਲਾਕੇ ਦੇ ਵਾਰਡ ਦੇ ਲੋਕ ਤੁਹਾਨੂੰ ਇਸ ਕੌਂਸਲ ਦਾ ਫਤਵਾ ਦਿੰਦੇ ਆ ਜਿੱਤ ਦਾ, ਸਭ ਤੋਂ ਪਹਿਲਾਂ ਤੁਹਾਡੀ ਮੁੱਢਲੀ ਇਸ ਇਲਾਕੇ ਵਾਸਤੇ ਕੀ ਉਸ ਸਮੱਸਿਆ ਨੂੰ ਹੱਲ ਕਰਨ ਦੇ ਹੋ?
ਦੇਖੋ ਜੀ, ਪਹਿਲਾਂ ਤਾਂ ਸਾਡੀ ਪਾਰਟੀ ਦੇ ਉੱਤੇ ਹੈ, ਹੋਰ ਇੱਕ ਦੋ ਦਿਨ ਦੇ ਵਿੱਚ ਉਹਨਾਂ ਨੇ ਕਲੀਅਰ ਕਰ ਹੀ ਦੇਣਾ ਆਲਮੋਸਟ। ਉਹ ਮਾਂ ਚਿੰਤਾਪੁਰਨੀ ਦੀ ਕਿਰਪਾ ਹੈ। ਅਤੇ ਇਹ ਜੋ ਤੁਸੀਂ ਕਿਹਾ ਕਿ ਇਹ ਵਾਰਡ ਦਾ ਮੁਖੀ ਬਣਾਉਣਗੇ, ਲੋਕਾਂ ਲਈ ਤਾਂ ਅਸੀਂ ਮੁਖੀ ਹਾਂ, ਪਰ ਮੈਂ ਮੁਖੀ ਨਹੀਂ ਬਣ ਕੇ ਕੰਮ ਕਰਨਾ, ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਕੰਮ ਕਰਨਾ, ਜੋ ਕਿ ਪਿਛਲੇ 8-9 ਸਾਲਾਂ ਤੋਂ ਲਗਾਤਾਰ ਦਿਨ ਰਾਤ ਇਹਨਾਂ ਦੇ ਲਈ ਵਿੱਚ ਇਸ ਪਰਿਵਾਰ ਵਾਂਗੂ ਬਣ ਕੇ ਇਹਨਾਂ ਦੇ ਨਾਲ ਖੜ੍ਹਾ ਰਿਹਾ ਔਰ ਕਰਦਾ ਰਿਹਾ। ਇਹਨਾਂ ਦੀ ਕੋਈ ਲਾਈਟ ਦੀ ਸਮੱਸਿਆ ਹੋਈ, ਉਹਨੂੰ ਅਸੀਂ ਚਾਹੇ ਰਾਤ 2 ਵਜੇ ਹੋਣ, ਮੇਰੀ ਫੇਸਬੁੱਕ ID check ਕਰ ਸਕਦੇ ਹੋ, ਉਹਦੇ ਵਿੱਚ ਵੀ ਸਾਡਾ ਜਿਹੜਾ ਪ੍ਰਚਾਰ ਅਸੀਂ ਕੀਤਾ ਹੋਇਆ। ਅਤੇ ਰਾਤੀ 2 ਵਜੇ ਵੀ ਅਗਰ ਲਾਈਟ ਗਈ ਹੈ, ਬਿਜਲੀ ਵਾਲਿਆਂ ਨੂੰ ਬੁਲਾ ਕੇ ਇੱਥੇ ਲਾਈਟ ਠੀਕ ਕਰਾਈ ਹੈ। ਬਹੁਤ ਵੱਡੀ ਇੱਥੇ ਪ੍ਰੋਬਲਮ ਗਰਮੀਆਂ ਦੇ ਵਿੱਚ ਆਉਂਦੀ ਹੈ। ਆਹ ਨਾਲ ਗਲੀ ਦੇ ਮੁੜਦੇ ਟਰਾਂਸਫਾਰਮਰ ਹੈਗਾ, ਉਹਦੇ ਮੇਰਾ ਖਿਆਲ ਹਫਤੇ ਦੇ ਵਿੱਚ 3 ਵਾਰ ਉਹਦੇ ਪਟਾਕੇ ਵੱਜਦੇ ਨੇ ਔਰ ਲੋਕ ਰਾਤ ਰਾਤ ਪਰੇਸ਼ਾਨ ਰਹਿੰਦੇ। ਪਾਣੀ ਦੀ ਬੜੀ ਕਿੱਲਤ ਹੁੰਦੀ ਹੈ ਇੱਥੇ। ਪਿਛਲੇ ਕੌਂਸਲਰ ਦੇ ਟਾਈਮ ਦੇ ਵਿੱਚ ਜਿਹੜਾ ਸਾਡੇ ਜੇਠੀ ਸਾਹਿਬ ਦੇ ਘਰ ਦੇ ਵਿੱਚ ਹਮੇਸ਼ਾ ਰੇਤ ਵਾਲਾ ਪਾਣੀ ਆਉਂਦਾ ਰਿਹਾ, ਬਾਰ-ਬਾਰ SDO ਸਾਹਿਬ ਨੂੰ ਫੋਨ ਕਰਦੇ ਸੀ, ਬੰਦੇ ਭੇਜਦੇ ਸੀ, ਕੰਮ ਕਰਵਾਉਂਦੇ ਸੀਗੇ। ਮਤਲਬ ਕੋਸ਼ਿਸ਼ ਤਾਂ ਇਹੀ ਰਹੀ ਹੈ ਸੰਦੀਪ ਜੀ ਕਿ ਜਿਹੜੀ ਇਲਾਕੇ ਦੀ ਪ੍ਰੋਬਲਮਸ ਹੈਗੀਆਂ ਨੇ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤੀ ਹੈ। ਕਿਉਂ ਲੋਕਾਂ ਨੂੰ ਇੱਕ ਵਿਸ਼ਵਾਸ ਹੈ ਕਿ ਯਾਰ ਕਪੂਰ ਕੋਲ ਜਾਵਾਂਗੇ ਸਾਡਾ ਕੰਮ ਹੋ ਜਾਏਗਾ, ਕਪੂਰ ਕੋਲ ਰਾਤੀ 2 ਵਜੇ ਜਾਵਾਂਗੇ ਸਾਡਾ ਕੰਮ ਹੋ ਜਾਏਗਾ।
ਤੇ ਅਗਲੇ ਹੁਣ ਆਉਣ ਵਾਲੇ 'ਚ ਹੈਗਾ
ਅਗਲੇ ਆਉਣ ਵਾਲੇ ਦੇ ਵਿੱਚ ਜਿੱਦਾਂ ਹੀ ਪਿੱਛੇ ਕੰਮ ਕਰਦੇ ਨੇ ਉੱਦਾਂ ਹੀ ਅੱਗੇ ਕੰਮ ਕਰਾਂਗੇ ਔਰ ਪਰਮਾਤਮਾ ਦਾ ਆਸ਼ੀਰਵਾਦ ਬਣਿਆ ਰਹੇਗਾ, ਇਲਾਕੇ ਦਾ, ਹਾਂ, ਇਲਾਕੇ ਦਾ ਸਹਿਯੋਗ ਰਹੇਗਾ ਔਰ ਸੇਵਾਦਾਰ ਬਣ ਕੇ ਇੱਦਾਂ ਹੀ ਕੰਮ ਕਰਦੇ ਰਵਾਂਗੇ।
ਤੇ ਸੇਵਾਦਾਰ ਸੇਵਾਦਾਰ ਬਣੂਗੇ।
ਪਹਿਲਾਂ ਵੀ ਸੇਵਾਦਾਰ ਹੀ ਹੈ।
ਸੋ ਤੁਹਾਨੂੰ ਦੱਸ ਦਈਏ ਕਿ 21 ਦਸੰਬਰ ਨੂੰ punjab ਦੇ ਜਿਹੜੀਆਂ ਕੁਝ ਸ਼ਹਿਰਾਂ ਦੀਆਂ ਜਿਹੜੀਆਂ ਨਗਰ ਨਿਗਮ ਦੀਆਂ ਤੇ ਨਗਰ ਪਾਲਿਕਾ ਦੀ ਚੋਣ ਹੋਣ ਜਾ ਰਹੀ ਹੈ, ਤੇ ਕਿਤੇ ਕਿਤੇ ਆ ਕੇ punjab ਦੇ ਜਿਹੜੇ ਲੋਕ ਹੈ ਉਹ ਉਸ ਦਿਨ ਦੀ ਵੇਟ ਕਰ ਰਹੇ ਆ ਵੀ ਜਦੋਂ 21 ਦਸੰਬਰ ਆਊਗੀ ਤਾਂ ਅਸੀਂ ਆਪਣੇ ਮਤਦਾਨ ਦਾ ਉਪਯੋਗ ਕਰਕੇ ਅਸੀਂ ਆਪਣੇ ਉਸ ਵਾਰਡ ਦੇ ਯਾਨੀ ਕਿ ਮੁਖੀ, ਯਾਨੀ ਕਿ ਵਾਰਡ ਦਾ ਕੌਂਸਲ ਬਣਾਈਏ, ਤਾਂ ਕਿ ਜਿਹੜੇ ਪਿੱਛੇ ਰੁਕੇ ਕੰਮ ਸੀ ਉਸ ਨੂੰ ਉਸ ਦੀ ਵਾਰਡ ਦੀ ਨੁਹਾਰ ਬਦਲੀਏ। ਖੈਰ, ਇਹ ਤਾਂ ਸਮਾਂ ਦੱਸੂਗਾ Ludhiana ਦੇ ਵਾਰਡ ਨੰਬਰ 67 ਦੇ ਵਸਨੀਕ ਆਉਣ ਵਾਲੇ ਉਸ 21 ਤਰੀਕ ਨੂੰ ਕਿਹਨੂੰ ਆਪਣਾ ਕੌਂਸਲਰ ਬਣਾਉਂਦੇ। ਖੈਰ, ਇਹ ਸਮਾਂ ਦੱਸੂਗਾ, ਲੇਕਿਨ ਕਿਤੇ ਆ ਕੇ ਵਾਰਡ ਨੰਬਰ 67 ਦੀਆਂ ਖੜੀਆਂ ਕੁਝ ਮੁਸ਼ਕਲਾਂ ਸੀ ਜਿਸ ਦਾ ਹੱਲ ਵਾਸਤੇ ਇਲਾਕੇ ਦੇ ਜਿਹੜੇ ਲੋਕ ਹੈ ਉਹ ਬਿਲਕੁਲ ਤਿਆਰ ਬਰ ਤਿਆਰ ਹੈ ਵੀ ਅਸੀਂ ਇਸ ਵਾਰਡ ਦੇ ਹੀ ਨੁਮਾਇੰਦੇ ਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾਈਏ, ਕੌਂਸਲਰ ਬਣਾਈਏ, ਤਾਂ ਕਿ ਉਹ ਸਾਡੇ ਵਾਰਡ ਦੀ ਸਮੱਸਿਆ ਨੂੰ ਭਲੀ ਭਾਂਤ ਜਾਣ ਕੇ ਉਸ ਦਾ ਹੱਲ ਕਰੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.